ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਈਮ ਹੋ ਗਿਆ ਹੈਗਾ 11:30 ਦਾ ਟਾਈਮ ਹੋ ਗਿਆ। ਹੁਣ ਮੈਂ ਬਣਾਈ ਹੈ ਜੀ ਚਾਹ। ਸਵੇਰ ਦੇ 11:30 ਹੋ ਗਏ। ਅੱਜ ਸਵੇਰੇ ਰੋਟੀ ਬਸ ਥੋੜ੍ਹੀ ਜਿਹੀ ਬਣਾਈ ਸੀ ਮੈਂ, ਜੋਤ ਜੋਗ ਦੀ ਰੋਟੀ ਬਣਾਈ ਸੀਗੀ। ਆਪਣੇ ਘਰਾਂ 'ਚ ਕਿਸੇ ਦੇ ਸਹਿਜ ਪਾਠ ਦਾ ਭੋਗ ਸੀ, ਅਸੀਂ ਸਾਰੇ ਗਏ ਸੀਗੇ ਉੱਥੇ, ਹਰਮਨ ਦਾ ਡੈਡੀ, ਮੈਂ ਤਿੰਨੇ। ਜੋਤ ਨੂੰ ਪਤਾ ਨਹੀਂ ਅੱਜ ਕੀ ਹੋਇਆ, ਕਹਿੰਦਾ ਮੈਂ ਤਾਂ ਜਾਂਦਾ ਨਹੀਂ ਅੱਜ। ਰੋਟੀ ਆਪਾਂ ਉੱਥੇ ਹੀ ਛਕੀ ਸੀਗੀ ਅਸੀਂ ਤਾਂ ਤਿੰਨ ਜਣਿਆਂ ਨੇ। ਤੇ ਜੋਤ ਦੀ ਰੋਟੀ ਆਪਾਂ ਮੈਂ ਬਣਾ ਗਈ ਸੀਗੀ, ਸਾਰੇ ਕੰਮ ਧੰਦੇ ਕਰਕੇ, ਕੱਪੜੇ ਧੋ ਕੇ, ਕੁਛ ਸੁਕਾਉਣ ਵਾਲੇ ਰਹਿ ਗਏ ਸੀਗੇ। ਲਾਈਟ ਵਗ ਗਈ ਸੀ, ਲਾਈਟ ਬਹੁਤ ਜਾਣ ਲੱਗ ਗਈ ਹੁਣ। 9, 9:30 ਦੇ ਟਾਈਮ ਤੇ ਨਾ ਸਵੇਰੇ ਰੋਜ਼ ਲਾਈਟ ਜਾਂਦੀ ਹੈ। ਕੁਛ ਫਿਰ ਮੈਂ ਸੁਕਾ ਕੇ ਆ ਕੇ ਪਾਏ ਨੇ ਕੱਪੜੇ, ਸੁਕਾਉਣ ਵਾਲੇ ਰਹਿ ਗਏ ਸੀ ਬਸ ਅੱਧੇ ਕੁ। ਮੌਸਮ ਤਾਂ ਅੱਜ ਬਹੁਤ ਬਹੁਤ ਖਰਾਬ ਹੈਗਾ ਜਮੀ, ਅੱਜ ਤਾਂ ਲੱਗਦਾ ਨਹੀਂ ਹੈਗਾ ਜੀ। ਕੱਲ੍ਹ ਤਾਂ ਹਜੇ ਪਿਛਲੇ ਟਾਈਮ ਥੋੜ੍ਹੀ ਜਿਹੀ ਧੁੱਪ ਆ ਗਈ ਸੀ, ਅੱਜ ਤਾਂ ਮੈਨੂੰ ਲੱਗਦਾ ਵੀ ਜਮੀ ਨਹੀਂ ਆਉਂਦੀ ਹੈਗੀ। ਠੰਡ ਜਿਹੀ ਲੱਗੀ ਗਈ ਉੱਥੇ ਵਗ ਕੇ ਆ ਕੇ ਨਾ, ਇਹ ਹੋ ਗਿਆ, ਠਰ ਜੇ ਗਏ ਵੀ ਰਜਾਈ 'ਚ ਵੜ ਜਾਈਏ। ਪਰ ਨਾ ਮੈਨੂੰ ਸਾਗ ਲਿਆਂਦਾ ਪਿਆ ਹੈਗਾ, ਕੱਲ੍ਹ ਲਿਆਏ ਸੀਗੇ, ਉਹੀ ਮੈਂ ਕਿਹਾ ਵੀ ਨਹੀਂ ਸੀ, ਬਿਨਾਂ ਪੁੱਛੇ ਹੀ ਲਿਆਏ, ਤੋੜ ਲਿਆਏ। ਫਿਰ ਮੈਨੂੰ ਆਇਆ, ਮੈਂ ਕਿਹਾ ਆਖਣਗੇ ਲਿਆ ਕੇ ਦਿੱਤਾ ਸੀਗਾ ਵੀ ਧਰਿਆ ਨਹੀਂ। ਉਹ ਤਾਂ ਆਪਣੇ ਕੋਲ ਤਾਂ ਸਬਜ਼ੀ ਪਈ ਸੀ, ਅੱਜ ਸ਼ਾਮ ਨੂੰ ਵੀ ਸਰ ਜਾਂਦਾ ਸਾਨੂੰ ਤਾਂ। ਗਾਜਰਾਂ ਦੀ ਸਬਜ਼ੀ ਪਈ ਸੀਗੀ, ਸ਼ਾਮ ਨੂੰ ਮੈਂ ਜਮੈਣ ਪਾ ਕੇ ਬਣਾਈ ਸੀਗੀ। ਸਵੇਰੇ ਦੁੱਧ ਪਾ ਲਿਆ ਸੀ, ਜੋਤ ਕਹਿੰਦਾ ਮੈਨੂੰ ਦੁੱਧ ਪਾ ਕੇ ਦੇ ਸਬਜ਼ੀ 'ਚ। ਹੁਣ ਵੀ ਪਈ ਹੈ। ਦੇਖਦੀ ਹਾਂ ਸਾਗ ਤਾਂ ਫਿਰ ਧਰੂੰਗੀ, ਫਿਰ ਬੇਹਾ ਹੋ ਜਾਊਗਾ ਨਾ, ਸਿੱਟਣ ਨੂੰ ਵੀ ਜੀ ਨਹੀਂ ਕਰਦਾ। ਇੱਕ ਮੈਂ ਨਾ ਬਾਥੂ ਬਾਥੂ ਕਹਿ ਰਹੀ ਹੁੰਦੀ ਇਹਨਾਂ ਨੂੰ, ਆਈ ਵਾਰ ਬਾਥੂ ਨਹੀਂ ਲਿਆ ਕੇ ਦਿੰਦੇ ਇਹ ਸਾਗ 'ਚ। ਐਤਕੀ ਬਾਥੂ ਤੇ ਗਾਜਰਾਂ ਦਾ ਛੇਜਾ ਵੀ ਹੈਗਾ, ਬਣੂਗਾ ਤਾਂ ਬਹੁਤ ਸਵਾਦ। ਸਮਾਨ ਐਤਕੀ ਵੱਧ ਲਿਆਏ ਅੱਜ ਮੈਂ, ਵਧੀਆ ਵੱਧ ਸਮਾਨ ਜਿਹਾ ਸਾਗ ਪਸੰਦ ਹੁੰਦਾ ਗਾ। ਹੁਣ ਇਹ ਕਹੀ ਜਾਂਦੇ ਸੀ ਚਾਹ ਬਣਾ, ਚਾਹ ਬਣ ਗਈ। ਹਰਮਨ, ਆਪਣੇ ਨਾ ਕੱਪੜੇ, ਮੈਂ ਆਪਦਾ ਕੰਮ ਨਿਬੇੜ ਗਈ ਸੀ ਸਾਰਾ, ਲੀੜੇ ਕੱਪੜੇ, ਰੋਟੀ ਪਾਣੀ ਸਾਰਾ, ਤੇ ਹਰਮਨ ਕੱਲਾ ਝਾੜੂ ਲਾ ਗਈ ਸੀ। ਕਹਿੰਦੀ ਇੱਥੇ ਤਿਆਰ ਹੋਵਾਂਗੇ ਆਪਾਂ ਜਦੋਂ ਉੱਤੇ ਗੇੜੇ ਜੇ ਦੇਵਾਂਗੇ ਵੀ ਪੋਚਾ ਖਰਾਬ ਹੋ ਜਾਊਗਾ, ਇੱਕੇ ਫਰਸ਼ ਸੁੱਕਦਾ ਮਸਾਂ ਹੈਗਾ। ਹੁਣ ਹਰਮਨ ਪੋਚੇ ਲਾਊਗੀ ਤੇ ਮੈਂ ਧਰਦੀ ਹਾਂ ਜੀ ਸਾਗ। ਹਰਮਨ, ਪੀ ਲੈ ਪੁੱਤ ਚਾਹ। ਕਿੱਧਰ ਵਗ ਗਿਆ ਹੁਣ ਤਾਂ ਡੈਡੀ ਇੱਥੇ ਬਾਹਰ ਜਾ ਖੜਿਆ। ਹੁਣ ਚਾਹ ਚਾਹ ਉਹ ਕਰੀ ਜਾਂਦਾ ਸੀਗਾ, ਉਹ ਵੀ ਵਾਲਾ ਕਰੀ ਜਾਂਦਾ ਸੀ ਚਾਹ ਬਣਾ ਲਓ। ਹਜੇ ਸਬਜ਼ੀ ਪਈ ਆ ਪਤੀਲੀ 'ਚ, ਇਹ ਕੱਢ ਕੇ ਮੈਂ ਮਾਂਜ ਕੇ ਫਿਰ ਸਾਗ ਧਰਨ ਲੱਗੂੰਗੀ। ਲੈ ਮੈਂ ਪੀ ਲੈਂਦੀ ਆ ਫਿਰ ਆਪਦੀ, ਆ ਪਈ ਆ ਤੁਹਾਡੀ ਗੜਬੀ 'ਚ, ਕਿ ਤੇਰੀ ਪਾ ਦਿਆਂ? ਨੀ ਕੁੜੀਏ, ਪਾਉਣੀ ਆ ਚਾਹ ਕਿ ਪਾਉਣੀ ਨਹੀਂ? ਲੈ ਪੀ ਲੈ ਫਿਰ, ਪੀ ਕੇ ਲਾ ਦੇ ਪੋਚੇ ਪੁੱਤ।
ਜੇ ਲਾਏਂਗੀ ਫੇਰ ਹੀ ਸੁੱਕਣਗੇ। ਹੁਣ ਕੋਈ ਨਹੀਂ ਘਰੇ, ਫਿਰ ਉਹਨਾਂ ਨੂੰ ਕਹੀ ਜਾ ਉੱਤੇ ਫਿਰਦੇ ਉੱਤੇ ਫਿਰਦੇ। ਹੁਣ ਲਾਉਂਦੀ ਨਹੀਂ, ਫੋਨ ਲੈ ਕੇ ਬਹਿ ਗਈ। ਚੱਕ ਪਾਤੀ ਤੇਰੀ ਵੀ ਚਾਹ। ਮੈਂ ਅੱਜ ਬੋਤਲ 'ਚ ਨਹੀਂ ਪਾਈ, ਹੁਣ ਧੋਤੀ ਬੋਤਲ ਮੈਂ, ਕੜਬੀ 'ਚ ਠੰਡੀ ਹੋ ਜੂਗੀ। ਚਲੋ ਚਾਹ ਪੀ ਲਈਏ। ਲੈ ਫੜ, ਕਿੱਥੇ ਬੜੀ ਬੈਠੀ ਐ? ਕਿੱਥੇ ਰੱਖਾਂ ਚਾਹ? ਇੱਥੇ ਹੀ ਪੀ ਲਾਂਗੇ ਬਹਿ ਕੇ, ਇੱਥੇ ਚੁੱਲ੍ਹੇ ਕੋਲ। ਹਾਂ ਆ ਪਈ ਐ, ਮੈਂ ਵੀ ਇੱਥੇ ਲੈ ਕੇ ਆਉਣੀ ਆ ਆਪਦੀ ਚਾਹ ਪੀ ਕੇ, ਜੇ ਪਾਲਾ ਉਤਰੂਗਾ। ਲਾ ਦੇ ਪੋਚੇ ਕਰਾਂ ਪੀ ਕੇ ਚਾਹ, ਸੁੱਕਾ ਸੁੱਕਾ ਫੇਰੀ ਜਮੀ ਨਾ ਤੇ ਡੈਡੀ ਨੂੰ ਬੋਲ ਮਾਰ, ਉੱਥੇ ਖੜਾ ਕਹ ਚਾਹ ਬਣੀ ਪਈ ਆ, ਹੁਣ ਬੋਤਲ 'ਚ ਨਹੀਂ ਪਾਈ, ਕਹ ਪੀ ਲਾ। ਹੱਸਦੀ ਕਾ ਤੂੰ? ਮੇਰੀ ਉਹ ਕਿੱਥੇ ਐ ਆਪਣੀ ਪੀੜੀ? ਚੁੱਲ੍ਹੇ ਕੋਲ ਕਿਉਂ ਨਹੀਂ ਆ? ਫੱਟੀ ਤੇ ਮੈਂ ਪੀ ਲੈਂਦੀ। ਆ ਜਾ ਪੁੱਤ ਪੀ ਲਾ। ਚੁੱਲ੍ਹੇ ਲਵੇ ਲੱਗੀ ਏ, ਫਿਰ ਰਜਾਈ 'ਚ ਬਹਿ ਕੇ ਮੁੜ ਕੇ ਉੱਠਿਆ ਨਹੀਂ ਜਾਣਾ। ਪਹਿਲਾਂ ਤੋਂ ਪਹਿਲਾਂ ਤਾਂ ਅਸੀਂ 2 ਘੰਟੇ ਹੀ ਠਹਿਰ ਕੇ ਧਰ ਲੂੰ ਸਾਗ ਘੰਟਾ। ਉਦੋਂ 11 ਵਜੇ ਸੀ ਅਸੀਂ ਆਏ ਆ ਭੋਗ ਤੋਂ। ਬਸ ਥੋੜ੍ਹਾ ਥੋੜ੍ਹਾ ਕੱਪੜੇ ਸੁੱਕਣੇ ਪਾ ਕੇ ਆਈ, ਚਾਹ ਬਣਾਈ, 11:45 ਤਾਂ ਹੋ ਵੀ ਗਏ। ਜੇ ਹੁਣ ਰਜਾਈ 'ਚ ਵੜ ਗਈ ਨਿਕਲਿਆ ਨਹੀਂ ਜਾਣਾ। ਬਸ ਹੁਣ ਕਰਦੀ ਹਾਂ ਆਹ ਬੰਦ ਕਰ ਗਾਣੇ। ਸਾਗ ਚੀਰਨ ਲੱਗਦੀ ਹਾਂ ਮੈਂ ਤਾਂ ਫਿਰ ਨਾ। ਹੁਣ ਚੁੱਲ੍ਹੇ 'ਚ ਅੱਗ ਮਚਾ ਲੂੰ ਬਸ, ਫਿਰ ਠੰਡ ਜਿਹੀ ਲੱਗਣੀ ਹੈਗੀ। ਜੇ ਹੁਣ ਬਿਸਤਰੇ 'ਚ ਵੜ ਗਈ ਫਿਰ ਨਿਕਲਿਆ ਨਹੀਂ ਜਾਣਾ, ਲੇਟ ਵਾਲਾ ਹੋ ਜਾਊਗਾ ਸਾਗ। ਅੱਜ ਤਾਂ ਨਾ ਸਵੇਰੇ ਉਹ ਡਿੱਗਦਾ ਸੀਗਾ ਮੀਂਹ ਵਾਂਗੂ, ਧੁੰਦ ਜਿਹੀ ਡਿੱਗਦੀ ਸੀਗੀ। ਹੁਣ ਤਾਂ ਉਹ ਤਾਂ ਹਟ ਗਈ, ਪਰ ਧੁੱਪ ਦਾ ਕੋਈ ਚਾਂਸ ਨਹੀਂ, ਬੱਦਲਵਾਈ ਜਿਹੀ ਹੋਈ ਪਈ ਆ। ਪੀ ਲੈ ਚਾਹ।
ਕੀ ਕਰੀ ਜਾਂਦੀ?
ਦੇਖੋ ਜੋ ਦਾਤ ਤਿੱਖਾ ਕਰਕੇ ਦਿੰਦਾ ਮੈਨੂੰ, ਕੰਧ ਤੇ ਪਾਣੀ ਪਾ ਕੇ। ਐ ਰੇਤ ਬਣ ਜਾਂਦਾ ਕੰਧ ਤੇ ਪਾਣੀ ਪਾ ਕੇ।
ਚੁੱਪ ਕਰ ਜਾ।
ਫਰਸ਼ ਤੇ। ਮੈਂ ਕਹਿੰਦਾ ਤੱਤਾ ਪਾਣੀ ਕਰਕੇ ਦੋ ਮੈਨੂੰ, ਤੱਤਾ ਪਾ ਕੇ ਕਰੂੰਗਾ। ਜੋ ਤਾਂ ਤੂੰ ਪੌੜੀ ਖਰਾਬ ਕਰ ਦੇਗਾ। ਆ ਦੇ,
ਫਿਰ ਨਾਟਕ ਨਹੀਂ ਕਰਦੇ, ਮੈਂ ਤਾਂ ਹੀ ਹੋਊਗਾ ਫਿਰ ਇਹ ਤਾਂ।
ਉਹ ਸਾਰੀ ਬਿੰਦਰ ਜੀ ਉਹ ਕਰਤੀ ਪੁੱਤ ਤੈਂ।
ਦੇਖ।
ਰੇਤ ਹੈ ਨਹੀਂ ਆਪਣੇ।
ਲਿਆ ਨਾ ਪਾਲ ਕੇ ਲਿਆ ਕੇ।
ਜਸਨ ਕੇ ਤੋਂ ਇਹਦੇ ਕੋਲੇ ਹੁੰਦਾ ਕਿ ਮਸ਼ੀਨ ਕੋਲੇ ਚੱਕ ਲਿਆਉਂਦਾ।
ਸ਼ਾਸਨ ਨਹੀਂ ਦਿੰਦਾ ਵੀ ਉਹ ਐ।
ਨਾ ਮਸ਼ੀਨ ਕੋਲੋਂ ਚੱਕ ਲਿਆਉਂਦਾ।
ਐ ਕਿਉਂ ਚੱਕ ਲਿਆ? ਚੋਰੀ ਚੱਕ ਲਿਆ।
ਐਂ ਕਹਿੰਦੇ ਸੀ ਫਿਰ ਉਹ ਚੱਕਣ ਨੂੰ।
ਬਲੌਗ ਦੇਖਦੇ ਨੇ, ਉਹਨਾਂ ਨੂੰ ਪਤਾ ਲੱਗ।
ਫਿਰ ਕੀ ਹੁੰਦਾ ਵੀ ਕਿ ਸਾਡੀ ਚੋਰੀ ਕਰ ਲਈ ਹੈ। ਵੀ ਅਸੀਂ ਕਿਹੜਾ ਭਾਈ ਚੋਰੀ ਕਰੀਏ, ਤੁਹਾਡਾ ਸੰਦ ਵਰਤ ਕੇ ਧਰਤਾ ਮਸ਼ੀਨ ਕੋਲੇ।
ਦੇਖਾ ਨਾ।
ਜਰ ਲੱਗੀ ਪਈ ਸੀ ਇਹਨੂੰ ਇੱਥੇ ਆਹ ਕਣਸੇ ਤੇ ਉਹ ਵਗ ਜਾਂਦੀ ਹੈ ਤਰੇਲ ਜੀ, ਇਹ ਤੇ ਪਿਆ ਸੀ।
ਵੀ ਬਹੁਤ ਤਿੱਖਾ ਹੋ ਗਿਆ ਯਾਰ ਹਨਾ।
ਚਿੱਟਾ ਚਿੱਟਾ ਜਿਹਾ ਨਿਕਲਿਆ ਹੈ ਨਾ।
ਬਸ ਇੱਕ ਹੋਰ ਕਰਾਂ।
ਚੱਲ ਬਸ ਦੇਖ। ਚੱਲ ਬਹੁਤ ਆ।
ਪਊਗੀ ਕਿਤੇ।
ਪੱਤਰਾ ਜਿਹਾ ਲਾ ਲਾ ਕੇ ਚੀਰ ਦੂੰਗੀ। ਮੈਨੂੰ ਐ ਸੀਗਾ, ਮੈਂ ਕਿਹਾ ਹੁਣ ਤਾਂ ਚੱਲ ਧਰਦੇ ਨੀਗੇ, ਲੋਹੜੀ ਵਾਲੀ ਦਿਨ ਬਣਾਵਾਂਗੇ, ਲੋਹੜੀ ਵਾਲੇ ਦਿਨ ਸਾਗ ਧਰਦੇ ਹੁੰਦੇ ਨੇ, ਧਰਦੇ ਹੁੰਦੇ ਹੈਗੇ ਹਰ ਸਾਰੀ। ਕਹਿੰਦੇ ਚੱਲ ਹੁਣ ਤਾਂ ਲਿਆਂਦਾ, ਬਣਾਉਂਦੇ ਨਹੀਂ ਫਿਰ ਲੋਹੜੀ ਵਾਲੇ ਦਿਨ। ਹਾਂ ਹਰਮਨ, ਜੇ ਬਚਿਆ ਪਿਆ ਰਿਹਾ ਹੀ ਰੱਖ ਲਾਂਗੇ ਆਪਾਂ, ਉਹਦੇ ਤੜਕਾ ਲਾ ਲਾਂਗੇ।
ਹੂੰ। ਨਹੀਂ, ਉਹ ਮਾਘੀ ਹੁੰਦੀ ਹੈ ਜਿਹੜੀ, ਉਹ ਲੋਹੜੀ ਤੋਂ ਬਾਅਦ ਹੁੰਦੀ ਹੈ।
6 ਦਿਨ ਰਹਿ ਗਏ, 7-6 ਤਰੀਕ ਹੋ ਗਈ ਅੱਜ, ਤੇ ਖਾ ਕੇ ਤਾਂ ਬਣਾ ਲਾਂਗੇ ਫਿਰ ਉਹ।
ਹੈ ਨਹੀਂ, ਜਿਹੜੀ ਮਾਘੀ ਹੁੰਦੀ ਹੈ ਲੋਹੜੀ ਤੋਂ ਬਾਅਦ ਹੁੰਦੀ ਹੈ।
ਹੋਰ ਤੂੰ ਕਿੱਥੇ ਤੁਰੀ ਫਿਰਦੀ ਐ? ਲੋਹੜੀ ਤੋਂ ਅਗਲੇ ਦਿਨ ਮਾਘੀ ਹੁੰਦੀ ਆ ਪੁੱਤ, 14 ਦੀ।
ਅੱਛਾ, ਅਗਲੇ ਦਿਨ ਹੀ ਹੁੰਦੀ ਹੈ।
ਹੋਰ ਸਵੇਰ ਨੂੰ ਤਾਂ ਹੁੰਦੀ ਆ, ਆਪਾਂ ਜਦੋਂ ਕਹਿੰਦੇ ਸੋਨੇ ਦੇ ਵਾਲ ਕਰਦੇ ਹੁੰਦੇ ਨੇ, ਕੇਸੀ ਨਹਾਉਂਦੇ ਹੁੰਦੇ ਆ ਸਾਰੇ।
ਸਿਉਣੇ ਦੇ ਵਾਲ ਕਰ ਕਰ ਹੀ ਟੁੱਟ ਗਏ।
ਤੇਰੇ ਤਾਂ ਟੁੱਟ ਗਏ, ਹਰਮਨ ਦੇ ਵਾਲ ਬਹੁਤ ਟੁੱਟਦੇ ਨੇਗੇ, ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਰੋਡੀ ਹੋਣ ਵਾਲੀ ਹੋਈ ਪਈ ਹੈਗੀ, ਛੋਟੇ ਛੋਟੇ ਰਹਿ ਗਏ ਜਮੀ। ਕਹਿੰਦੀ ਹਜੇ ਵੀ ਕਹਿੰਦੀ ਆ ਮੇਰੇ ਵਾਲ ਕਰਵਾ ਦਿਓ। ਕੀ ਕਰਾਉਂਦੇ ਹੁੰਦੇ ਨੇ ਉਹ? ਕਹਿੰਦੀ ਉਹ ਕੈਰੇਟਿਨ ਪਤਾ ਨਹੀਂ ਕੀ ਕਹਿੰਦੀ, ਉਹਦੇ ਨਾਲ ਉਹ ਹੋ ਜਾਂਦੇ ਨੇ ਵੀ ਟੁੱਟਣੋਂ ਹਟ ਜਾਂਦੇ ਆ, ਖੜ ਜਾਂਦੇ ਨੇ ਵਧੀਆ।
ਬਸ ਮੈਂ ਨਹੀਂ ਕਰਾਉਂਦੀ ਕਰਾਉਂਦੀ, ਕੁਛ ਨਹੀਂ ਕਰਾਉਂਦੀ ਮੈਂ।
ਥੋੜਾ ਸਾਗ ਚੀਰ ਕੇ ਨਾ ਫਿਰ ਗਾਜਰਾਂ ਸੇਜਾ ਤੇ ਬਾਥੂ ਚੀਰੂੰਗੀ। ਪਾਲਕ ਹੈ ਨਹੀਂਗਾ ਵਿੱਚ, ਮੈਂ ਕਿਤੇ ਪਾਲਕ ਵੀ ਹੈਗਾ, ਫਿਰ ਡੈਡੀ ਨੂੰ ਮੰਗਵਾਉਣੀ ਆ ਪਾਲਕ। ਪਾਲਕ ਬਿਨਾਂ ਤਾਂ ਕਾਹਨੂੰ ਬਣਦਾ ਫਿਰ, ਘੁਲਦਾ ਤਾਂ ਪਾਲਕ ਨਾਲ ਹੀ ਹੈਗਾ ਸਾਗ। ਚੀਰ ਕੇ ਨਾ ਮੈਂ ਬਾਲਟੀ 'ਚ ਪਾਉਂ ਪਹਿਲਾਂ, ਧੋ ਧੋ ਕੇ ਮੈਂ ਬੋਟੀ ਭਰ ਕੇ ਰੱਖ ਲੈਂਦੀ ਹੁੰਦੀ ਹਾਂ, ਦੋ ਹੋਣ ਭਾਵੇਂ ਇੱਕ ਹੋਵੇ। ਚੰਗੀ ਤਰ੍ਹਾਂ ਪਾਣੀ ਨੁੱਚੜ ਜੂ, ਉਦੋਂ ਕਰ ਲੂੰ ਪਾਣੀ ਗਰਮ, ਫਿਰ ਪਾਉਂਗੀ। ਬੈਠ ਕੇ ਲਾਉਣ ਲੱਗ ਗਈ ਅੱਜ ਪੋਚਾ, ਬਹਿ ਕੇ ਵਧੀਆ ਲੱਗਦਾ ਹਨਾ ਸੁੱਕਾ ਸੁੱਕਾ।
ਹਾਂ, ਆ ਲੀਰ ਜੀ ਛੋਟੀ ਹੋ ਰਹੀ ਉਹ ਗੈਸ ਗੂਸ ਗੈਸ ਗੂਸ ਸਾਫ਼ ਕੀਤਾ।
ਬਾਹਲਾ ਗਿੱਲਾ ਕੱਪੜਾ ਫੇਰ ਕੇ ਤੇ ਜਮੀ ਨਹੀਂ ਉਤਰਦਾ। ਟਾਈਮ ਹੋ ਗਿਆ 3:15 ਦਾ। ਸਾਗ ਆਪਣਾ ਰਿੱਝ ਗਿਆ, ਬਸ ਅੱਧਾ ਘੰਟਾ ਹੋਰ ਲਊਗਾ। ਮੈਂ ਇਹਦੇ 'ਚ ਮਿਰਚਾਂ ਪਾਉਣੀ ਹੈਗੀ ਹੁਣ। 1 ਵਜੇ ਪਾਇਆ ਸੀ ਪਤੀਲੀ 'ਚ ਸਾਗ ਮੈਂ, ਇੱਥੇ ਬੈਠੀ ਰਹੀ ਹਾਂ, ਜ਼ਮੀਨ ਅੱਗ ਬੁਝਣ ਦਿੱਤੀ ਹੈਗੀ। ਸਾਬਤੀ ਲੱਕੜ ਮੱਚ ਗਈ, ਇੱਕ ਹੁਣ ਆਹ ਲਾਈ ਹੈਗੀ ਮੁੱਚਰ ਜੀ, ਇਹ ਖੋਏ 'ਚੋਂ ਬਚੀ ਸੀਗੀ, ਇਹ ਲਾਤੀ ਮੈਂ। ਕਿਹਾ ਚੱਲ ਰੋਟੀ ਬਣ ਜੂਗੀ, ਇਹਨੂੰ ਅੱਗ ਮਸਾਂ ਲੱਗੂਗੀ ਮੋਟੀ ਜੀ ਨੂੰ। ਪਹਿਲਾਂ ਕੜੀ ਜੀ ਲਾਈ ਸੀ ਇੱਕ, ਉਹ ਮੱਚ ਗਈ ਸਾਰੀ। ਮਿਰਚਾਂ ਪਾਤੀਆਂ, ਜਮਾ ਘੁਲਿਆ ਪਿਆ ਹੈਗਾ। ਬਸ ਜਦੋਂ ਆਹ ਪਾਣੀ ਨਾ ਸੁੱਕ ਜੇ ਗਿਆ ਫਿਰ ਘੋਟੂੰਗੀ।
ਮੈਂ ਥੋੜਾ ਜਿਹਾ ਪਾਣੀ ਗਰਮ ਧਰਿਆ ਗਾ ਘਿਓ ਕੱਢਣ ਵਾਸਤੇ। ਅੱਜ ਮੈਂ ਮਲਾਈ ਦਾ ਘਿਓ ਵੀ ਬਣਾ ਲਿਆ। ਫਿਰ ਮਧਾਣੀ ਲਾਤੀ ਸੀ ਮੈਂ, ਇਕੱਠੀ ਹੋਈ ਪਈ ਸੀਗੀ ਮਲਾਈ। ਫਿਰ ਮੈਂ ਕਹਿੰਦਾ ਅੱਜ ਸਾਗ ਹੈਗਾ, ਚੱਲ ਮੱਖਣੀ ਖਾ ਲੈਣਗੇ ਸਾਗ 'ਚ ਪਾ ਕੇ, ਤਾਂ ਕਰਕੇ ਫਿਰ ਮੈਂ ਅੱਜ ਹੀ ਬਣਾ ਲਿਆ। ਮੈਂ ਕਿਹਾ ਚੱਲ ਇੱਕ ਦਿਨ ਹੋਰ ਆਪਣਾ ਭਾਂਡਾ ਪੈ ਜਾਂਦੀ, ਇੱਕ ਦੋ ਦਿਨ ਦੀ ਮਲਾਈ ਉਹਦੇ ਵਿੱਚ। ਮੈਂ ਕਿਹਾ ਚੱਲ ਸਵਾਦ ਲੱਗੂਗਾ ਸਾਗ ਮੱਖਣੀ ਨਾਲ, ਮੱਖਣੀ ਨਾਲ ਹੋਰ ਵੀ ਸਵਾਦ ਵੱਧ ਜਾਂਦਾ ਗਾ ਸਾਗ ਦਾ। ਗਰਮ ਪਾਣੀ ਦਾ ਹੱਥ ਜਿਹਾ ਲਾ ਕੇ ਘਿਓ ਕੱਢੂੰਗੀ। ਤਾਰ ਨਾ ਮੈਂ ਐਂ ਲਪੇਟ ਕੇ ਰੱਖੀ ਹੋਈ ਸੀ ਮਧਾਣੀ ਤੇ, ਜਮੀ ਸੁੱਕ ਗਈ, ਮਸਾਂ ਠੀਕ ਕਰੀ ਮੈਂ ਲਾਉਣ ਵੇਲੇ, ਹੁਣ ਫੇਰ ਹੀ ਸੁੱਕ ਜੂਗੀ ਇਹ, ਲੋਟ ਹੀ ਨਹੀਂ ਆਉਂਦੀ, ਸੁੱਕੀ ਪਈ ਆ ਜਮੀ। ਹਫ਼ਤੇ 10 ਦਿਨਾਂ ਤੋਂ ਬਣਾਉਣੀ ਹੁੰਦੀ ਆ ਮੈਂ ਘਿਓ। ਪਾਣੀ ਗਰਮ ਹੋ ਗਿਆ, ਗਰਮ ਪਾਣੀ ਕਰਕੇ ਪਾਇਆ ਸੀਗਾ ਮੈਂ, ਫਰਿੱਜ 'ਚ ਠੰਡੀ ਹੋ ਜਾਂਦੀ ਹੈ ਮਲਾਈ। ਇੱਕ ਟਾਈਮ ਤਾਂ ਫਰਿੱਜ ਫਿਰ ਲਾਉਣਾ ਹੀ ਪੈਂਦਾ ਗਾ। ਮੈਂ ਲਾਉਣੀ ਨੇ ਫਰਿੱਜ ਦਿਨੇ ਦਿਨੇ, ਬਸ ਉਹ ਵੀ 3 ਕੁ ਘੰਟੇ, ਫਿਰ ਬੰਦ ਰੱਖਦੇ ਉਹ ਤੋਂ ਬਾਅਦ ਰਾਤ ਨੂੰ। ਮਲਾਈ ਠੰਡੀ ਹੋਈ ਪਈ ਸੀਗੀ, ਥੋੜ੍ਹਾ ਜਿਹਾ ਜ਼ਿਆਦਾ ਗਰਮ ਪੈ ਗਿਆ ਮੈਨੂੰ ਲੱਗਦਾ ਪਾਣੀ, ਪੱਗ ਰਿਹਾ ਜਾਂ ਘਿਓ ਬਣ ਗਿਆ। ਚਲ ਕੋਈ ਗੱਲ ਨਹੀਂ, ਫਿਰ ਜੇ ਠੰਡਾ ਪਾਉਂਦੀ ਸੀ ਫਿਰ ਲੈਂਦਾ ਜਾਂ ਨਹੀਂ ਹੈਗਾ ਨਾਲੋਂ, ਠੰਡਾ ਜਿਹਾ ਹੋ ਜੇ, ਗਰਮ ਜਿਹਾ ਵਧੀਆ ਨਿਕਲ ਆਉਂਦਾ ਗਾ ਘਿਓ ਜਿਹਾ, ਨਹੀਂ ਫਿਰ ਮਧਾਣੀ ਨਾਲੋਂ ਨਹੀਂ ਲੈਂਦਾ ਹੈਗਾ ਠੰਡਾ ਜਿਹਾ, ਉਹ ਬੜਾ ਔਖਾ ਹੋ ਜਾਂਦਾ ਕੱਢਣਾ।
ਓਏ, ਉਹ ਅੱਜ ਦਾ ਘੈਂਟ ਬਣਦਾ, ਦੂਜੇ ਦੇ ਤੋਂ ਬਣਦਾ ਨਹੀਂ। ਉਹ ਤੋਂ ਕਰਿਆ ਹੈ ਉਹ ਤੋਂ ਦੂਜੇ ਦੇ ਘੈਂਟ ਬਣਦੀ।
ਪੱਗ ਦੀਆਂ ਗੱਲਾਂ ਕਰਦੇ ਨੇ, ਪੱਗ ਤੇ ਲੋਟੀ ਲਾਤੀ ਹੁਣ ਇਹਦੀ ਮੈਂ, 2, 3, 4 ਦਿਨ ਹੋ ਗਏ। ਮੈਂ ਪੱਗ ਸਿੱਖ, ਆਪਣੇ ਦੋਹਤਾ ਆਇਆ ਹੋਇਆ ਗਾ, ਉਹ ਤੋਂ ਕਿਹਾ ਮੈਂ ਕਿਹਾ ਤੂੰ ਪੱਗ ਸਿੱਖ ਲਿਆ ਕਰ। ਕਹਿੰਦਾ ਉਹਦੇ ਵਾਲੀ ਮੈਨੂੰ ਵਧੀਆ ਨਹੀਂ ਲੱਗਦੀ, ਉਹ ਤਿੱਖੀ ਪੱਗ ਬੰਨ੍ਹਦਾ। ਵੀ ਅੱਜ ਹੀ ਤਾਂ ਨਹੀਂ ਤੂੰ ਦੂਸਰੀ ਬੰਨਣ ਸਿੱਖ ਜਾਏਗਾ, ਵੀ ਬੰਨੇਗਾ ਤਾਂ ਹੌਲੀ ਹੌਲੀ ਆਊਗੀ। ਕੱਲ੍ਹ ਨੂੰ ਆਪਣੇ ਪਿੰਡ 'ਚ ਨਗਰ ਕੀਰਤਨ ਹੈਗਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਕਰਕੇ, ਪ੍ਰਕਾਸ਼ ਦੀ ਖੁਸ਼ੀ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਊਗਾ ਤੇ ਨਾਲੇ ਨਗਰ ਕੀਰਤਨ ਹੋਊਗਾ। ਮੈਂ ਕੱਲ੍ਹ ਨੂੰ ਮੈਂ ਤੇਰੇ ਪਟਕਾ ਨਹੀਂ ਬੰਨ੍ਹਦੀ ਹੈਗੀ, ਪੱਗ ਬੰਨਣੀ ਹੈ ਤੈਂ। ਹੁਣ ਸਲਾਹਾਂ ਬਣਾਈ ਜਾਂਦਾ ਵੀ ਕਿਸੇ ਦੋਸਤ ਤੋਂ ਬਣਾ ਕੇ ਲਿਆਉਂਗਾ। ਮੈਂ ਤਾਂ ਪਟਕਾ ਬੰਨ੍ਹਦੀ ਨਹੀਂ, ਆਪਦਾ ਕਿਵੇਂ ਮਰਜ਼ੀ ਜਾਈ। ਵੱਡਾ ਹੋ ਗਿਆ ਹੁਣ, ਭੈੜਾ ਲੱਗਦਾ ਗਾ ਪਟਕਾ ਬੰਨ੍ਹਿਆ, ਕੋਸ਼ਿਸ਼ ਨਹੀਂ ਕਰਦਾ ਸਿੱਖਦਾ ਜਾਵੇ। ਮਫਲਰ ਜਿਹਾ ਬੰਨੀ ਫਿਰਦਾ ਹੁਣ 3-4 ਦਿਨਾਂ ਦਾ, ਵਧੀਆ ਗੇੜਾ ਦੇ ਲੈਂਦਾ ਇਹਦਾ ਮਫਲਰ ਜਿਹੇ ਦਾ। ਕਈ ਪੱਗ ਪਰਨਾ ਬੰਨਣਾ ਸਿੱਖ ਲੇਗਾ ਜੇ ਬੰਨੇਗਾ। ਮਧਾਣੀ ਮੈਂ ਬਾਅਦ ਚ ਧੋ ਦੂੰਗੀ ਗਰਮ ਪਾਣੀ ਨਾਲ।
ਬੱਗਾ ਕਹਿੰਦਾ ਖਾਚਰਾ। ਬਈ ਤੂੰ ਹੱਸਦਾ ਵੀ ਇਹ ਜਿਹਾ ਖਾਚਰਾ ਤੇ ਪਹਿਲਾਂ ਉਹਨੇ ਮੈਨੂੰ ਬੱਕਰੀ ਕਹਿੰਦਾ ਹੱਸਦਾ ਗਿਆ, ਕਹਿੰਦਾ ਤੂੰ ਕਿਹੜਾ ਘਾਟਾ ਖਾਚਰੇ ਆ ਗਿਆ, ਕਹਿੰਦਾ ਤੂੰ ਖਾਚਰੇ ਵਾਂਗੂ। ਮੈਨੂੰ ਬੱਕਰੀ ਨਹੀਂ ਕਿਹਾ, ਉਹਨੇ ਮੈਨੂੰ ਮਰਜ਼ੀ ਕਿਹਾ ਸੀ। ਉਹਨੇ ਮੈਂ ਕਹਿਣਾ ਹੁੰਦਾ ਮਾੜਾ ਜਿਹਾ ਕਹਿੰਦਾ ਹੱਸਦਾ ਗਿਆ, ਕਹਿੰਦਾ ਤੂੰ ਕਿਹੜਾ ਘਾਟਾ ਖਾਚਰੇ ਆ ਗਿਆ। ਇਹ ਆ ਵਧੀਆ ਲੱਗਦੀਆਂ ਹੁੰਦੀਆਂ।
ਬਸ ਹੁਣ ਘੋਟ ਲਾਂਗੇ ਸਾਗ ਆਪਾਂ, ਘਿਓ ਕੱਢ ਕੇ ਫਿਰ ਮਗਰੀ ਰੋਟੀ ਬਣਾ ਲਾਂਗੇ।
ਉਹ ਯਾਰ ਬਾਲਾ ਉਹ ਕਰਦਾ
ਠੰਡ ਬਹੁਤ ਹੈਗੀ, ਚੁੱਲ੍ਹੇ ਕੋਲੇ ਬੈਠਿਆ ਨਹੀਂ ਪਤਾ ਲੱਗਿਆ ਅੱਜ, ਸਾਰਾ ਦਿਨ ਸੇਕੀ ਗਈ ਸਾਗ ਦੇ ਕੋਲੇ ਬੈਠੀ।
ਉਹ ਤਾਂ ਉਹ ਕਰਿਆ ਹੀ
ਇੱਕ ਅੱਜ ਰੈਸਟ ਨਹੀਂ ਹੋਈ, ਨਹੀਂ 2 ਘੰਟੇ ਨਾ ਘੰਟਾ ਰਜਾਈ 'ਚ ਬਹਿ ਜੀਦੇ ਨੇ, ਪੈ ਕੇ ਰੈਸਟ ਜੀ ਹੋ ਜਾਂਦੀ ਹੈਗੀ ਦਿਨੇ, ਜਾਂ ਉੱਠ ਖੜਦੇ ਸਵੇਰੇ।
ਰੋਕਣਾ ਪਾ ਕਹਿੰਦਾ ਇੰਨਾ ਸੁਣਨਾ ਹੈਗਾ। ਕਹਿੰਦਾ ਜੇ ਮੈਂ
ਅੱਜ ਭੋਗ ਤੇ ਪਹਿਲਾਂ ਸਹਿਜ ਪਾਠ ਵਾਲਿਆਂ ਦੇ ਭੋਗ ਤੇ ਵਗ ਗਏ, ਉੱਥੇ ਟਾਈਮ ਲੰਘ ਗਿਆ। ਆ ਕੇ ਫਿਰ ਸਾਗ ਲਿਆਂਦਾ ਪਿਆ ਸੀ, ਜੀਅ ਨਹੀਂ ਕਰਦਾ ਸੀ ਅੱਜ ਮੇਰਾ ਧਰਨ ਨੂੰ, ਐਂ ਲੱਗਦਾ ਸੀ ਵੀ ਰਜਾਈ 'ਚ ਵੜ ਜਾ। ਫਿਰ ਕਰੜਾ ਜੀ ਕਰਕੇ ਧਰਿਆ, ਮੈਂ ਚੱਲ ਸੇਕ ਲਾਂਗੇ ਕੋਈ ਨਾ।
ਨਾ ਚੱਕ ਚੁੱਕ ਲੱਗੇ ਮੈਨੂੰ ਲੱਗਦਾ ਸਾਰੇ।
ਹੁਣ ਲਿਆਂਦਾ ਸੀ, ਧਰਨਾ ਤਾਂ ਪਊਗਾ ਹੀ।
ਮੈਂ ਕਹਿੰਦਾ ਖੁਰਜੇ ਵਾਲੇ ਲੱਗ ਗਏ ਸੀ। ਸੱਚੀ ਡਾਲੇ ਤੇ ਚੌਂਦੀ ਲੱਗੀ, ਗੱਪ ਨਹੀਂ ਮਾਰਦਾ। ਹੋਰ ਬਾਅਦ ਚ ਨਾ ਮੈਂ ਅੰਦਰ ਮਰ ਗਿਆ, ਡਾਲਾ ਖੋਲਿਆ, ਫਿਰ ਅੰਦਰ ਗੱਡੀ ਤੇ ਮੈਂ ਨਹੀਂ ਕਰਾਇਆ। ਉਹ ਕੋਲ ਲੈਣਗੇ ਨਾਲ ਮੈਂ ਕੁਛ ਦੇਖੀ ਕਰੇ।
ਚਲੋ ਇਹਨੂੰ ਫਰਿੱਜ ਧਰ ਦੂੰਗੀ ਥੋੜਾ ਚਿਰ, ਫਿਰ ਵਧੀਆ ਹੋ ਜਾਊਗਾ ਸਾਗ 'ਚ ਪਾਉਣ ਵੇਲੇ।
ਗਗਨ ਕਹਿੰਦਾ ਨਿਕਲ ਗਿਆ ਨਹੀਂ, ਕਹਿੰਦਾ ਆਪਾਂ ਘਰੇ ਚਲੇ ਜਾਂਦੇ। ਸਾਰੇ ਪਿੰਡ ਚ ਰੌਲਾ ਪੈ ਗਿਆ ਸੀ, ਸਾਰੇ ਕਿੱਥੋਂ ਵੀ ਲੱਗ ਗਏ।
ਲੱਕੜਾਂ ਧੋ ਦਈਏ ਹੁਣ। ਲਓ ਜੀ, ਟਾਈਮ ਹੋ ਗਿਆ ਸਹੀ 5 ਦਾ। ਹੁਣ ਮੈਂ ਲੱਗਦੀ ਹੈਗੀ ਰੋਟੀ। ਸਾਗ ਘੋਟ ਲਿਆ ਮੈਂ, ਸਾਗ ਤਾਂ ਮੈਂ 4 ਵਜੇ ਦਾ ਘੋਟਿਆ ਗਾ, 3:45 ਵਜੇ ਦਾ। ਹਾਂ ਲਾਤੀ ਅੱਜ ਮੋਟੀ ਜੀ ਲੱਕੜ ਨਾ ਗਾਹਾਂ ਹੋਵੇ ਨਾ ਪਛਾਣ ਲੱਗ ਗਈ। ਬਹੁਤ ਸੋਹਣੀ ਰੋਟੀ ਪੱਕਣਗੀਆਂ ਲੱਕੜ ਨਾਲ ਤਾਂ। ਹੁਣ ਮੈਂ ਲੱਗਦੀ ਹਾਂ ਰੋਟੀ, 5 ਵੱਜ ਗਏ ਸਹੀ। ਮੂਲੀਆਂ ਚੀਰ ਕੇ ਰੱਖਦੀ ਹਾਂ ਮੈਂ, ਜਿਹਨੇ ਖਾਣੀ ਸੀ ਖਾ ਲੈਣਗੇ। ਥੋੜਾ ਜਿਹਾ ਮੱਕੀ ਦਾ ਆਟਾ ਪਾਇਆ ਹੈਗਾ, ਕੁਛ ਕਣਕ ਦਾ ਪਾਇਆ ਮੈਂ। ਮੱਕੀ ਨਾਲ ਪੋਲੀ ਜਿਹੀ ਰੋਟੀ ਬਣ ਜਾਂਦੀ ਹੈ। ਜੋਤ ਤਾਂ ਖਾ ਕੇ ਖੁਸ਼ ਨਹੀਂ ਜਮੀ ਮੱਕੀ ਦੀ ਰੋਟੀ, ਉਹ ਤਾਂ ਕਹੂਗਾ ਮੱਕੀ ਦਾ ਕਾਹਤੋਂ ਪਾ ਲਿਆ।
ਪਹਿਲੀਆਂ ਦੋ ਰੋਟੀਆਂ ਆਪਾਂ ਰੂਬੀ ਦੀਆਂ ਬਣਾਵਾਂਗੇ, ਵਿਚਾਰੀ ਠੰਡ ਹੈਗੀ, ਇਹਨੂੰ ਭੁੱਖ ਲੱਗ ਆਉਂਦੀ ਹੈ। ਠੰਡ 'ਚ ਜਾਂਦੀ ਵਿਚਾਰੀ, ਖਾ ਕੇ ਆਉਂਦੀ, ਬੈਠੂਗੀ ਪਰੇ।
ਉਹਦੇ ਹਿਸਾਬ ਨਾਲ ਚੌਲੀਆਂ।
ਇਹ ਨਾ ਰੋਟੀ ਹੀ ਖਾਂਦੀ ਹੈਗੀ, ਦੁੱਧ ਵੀ ਜਮੀ ਛੱਡ ਗਈ ਪੀਣਾ, ਇਹ ਰੱਖਦੀ ਹੈ ਬਸ ਐਂ ਪਿਆ ਰਹਿੰਦਾ ਵਾ। ਹੁਣ ਪਾਉਣੋਂ ਹੀ ਹਟ ਗਈ ਇਹਨੂੰ। 15-20 ਦਿਨਾਂ ਦਾ ਮੈਂ ਦੁੱਧ ਨੂੰ ਜਮੀ ਨਹੀਂ ਪਾਇਆ, ਹੀ ਛੱਡ ਦਿੰਦੀ ਸੀਗੀ ਰੋਜ਼, ਹਾਲ ਖਰਾਬ ਕਰ ਦਿੰਦੀ ਸੀ।
ਪਹਿਲਾਂ ਦੱਸ ਦੇ।
ਹਰਮਨ, ਰੋਟੀ ਲੱਗ ਗਈ, ਮੈਂ ਪੁੱਤ ਆ ਜਾਓ।
ਆਣੀ ਆ, ਮੈਂ ਸਾਫ਼ ਕਰਦੀ ਆ, ਖਾ ਲਓ, ਖਾਓ।
ਗਰਮ ਗਰਮ ਖਾ ਲਓਗੇ, ਫਿਰ ਕੰਮ ਦੀਆਂ ਨਹੀਂ ਰਹਿਣੀਆਂ, ਠੰਡੀਆਂ ਜੀਆਂ। ਮੈਂ ਵੀ ਅੱਜ ਬਿੰਦ ਨਹੀਂ ਰੈਸਟ ਕਰੀ ਹੈਗੀ, ਬਣਾਂਗੇ ਬਿਸਤਰਿਆਂ 'ਚ ਸੁਨੇਹਾ ਨਿਬੇੜ ਕੇ ਕੰਮ। ਚਲੋ ਜੀ, ਮੈਂ ਲੱਗ ਗਈ ਜੀ ਰੋਟੀ, ਹੁਣ ਸਾਰੇ ਖਾ ਲੈਣਗੇ ਨਾਲ ਦੀ ਨਾਲ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਲੈ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।
ਮੈਂ ਬਸ ਆਪੇ ਕਰਦੀ ਆ, ਭਾਂਡੇ ਭਰ। ਕਿੰਨੇ ਬੰਦੇ ਲੱਗ ਗਏ।